ਫਾਰਮੂਲਾ ਲਿਆਂਦਾ ਬਾਈ ਆਪਾਂ ਨਵਾਂ ਕੱਢ ਕੇ ਸੱਪ ਸੱਪ ਜਿਹੜੀਆਂ ਤੈਨੂੰ ਚੀਜ਼ਾਂ ਦਿਖਾਉਣੇ ਆ ਬਾਈ।
ਨਵਾਂ ਫਾਰਮੂਲਾ, ਠੀਕ ਹੈ। ਹਾਂ, ਕਿੰਨੀਆਂ ਕੁ ਚੀਜ਼ਾਂ ਪੈਂਦੀਆਂ ਨੇ ਬਾਈ ਭੁੱਲਰ ਇਹ?
ਬਾਈ ਇਹ ਡੱਬੇ ਗਿਣ ਲਾ, ਤੈਨੂੰ ਪਤਾ ਲੱਗ ਜੂ ਵੀ ਮਸਾਲੇ ਕਿੰਨੇ ਨੇ।
ਹਾਂ
ਇੱਕ ਤਾਂ ਬਾਈ ਬੇਨਤੀ ਇਹ ਆ ਵੀ ਬਾਈ ਬਣਿਆ ਜਿਹਨੇ ਲੈਣਾ ਹੁੰਦਾ ਉਹ WhatsApp ਤੇ ਮੈਸੇਜ ਕਰਿਆ ਕਰੋ ਤੇ ਫੋਨ ਉਹੀ ਕਰਿਆ ਕਰੋ।
ਹਾਂ ਹਾਂ ਬਾਈ ਭੁੱਲਰਾ, ਅਚਾਰ ਦਾ ਹੁੰਦਾ ਤੇਰਾ ਇੱਕ ਨੰਬਰ, ਪਰ ਆ ਮਸਾਲੇ ਬਾਰੇ ਦੱਸ ਯਾਰ ਵੀ ਇਹ ਚ ਕੀ ਜਾਦੂ ਇਹੋ ਜਿਹਾ ਵੀ ਇਹ ਇੰਨਾ ਟੇਸਟੀ ਆ ਮਸਾਲਾ ਤੇਰਾ।
ਹਾਂਜੀ ਬਾਈ, ਟੇਸਟੀ ਦਾ ਚੀਜ਼ ਨਾ ਜਿਹੜੀ ਵਿੱਚ ਕੁਆਲਿਟੀ ਆ ਮਸਾਲਿਆਂ ਦੀ, ਉਹਨਾਂ ਨੇ ਟੇਸਟ ਬਣਾਉਣਾ।
ਹਾਂ, ਅੱਛਾ, ਮਸਾਲਾ ਚੱਕੀ ਮਾੜਾ ਜਿਹਾ।
ਟੇਸਟ ਮਸਾਲਾ ਬਾਈ ਤੈਨੂੰ ਦਿਖਾਉਣਾ, ਆ ਦੇਖ ਪਹਿਲਾ ਨੰਬਰ ਤਾਂ ਹੁਣ ਅਗਲਾ ਕਹਿੰਦਾ ਸਰੋਂ ਦਾ ਤੇਲ ਲੈ ਬਾਈ ਦਿਖਾ।
ਹੂੰ ਹਾਂ,
ਇਹ ਤੂੰ ਇਹ ਹਿਸਾਬ ਲਾ ਲਾ, ਸਾਰਾ ਦਸ ਕਿਲੋ ਮਸਾਲਾ ਇਹ ਦਸ ਗਿਆਰਾਂ ਕਿਲੋ, ਠੀਕ ਹੈ, ਬਿਆਲੀ ਪੰਤਾਲੀ ਕਿਲੋ ਮੀਟ ਚ ਪੈਣਾ।
ਅੱਛਾ, ਠੀਕ ਆ। ਹਾਂ, ਅੱਛਾ, ਠੀਕ ਆ, ਇੰਨਾ ਕੁ ਮਸਾਲਾ।
ਹਾਂ, ਇੰਨਾ ਕੀ ਮਸਾਲਾ ਪਾਉਣਾ
ਹੂੰ, ਤੇ ਇਹਦੇ ਵਿੱਚ ਕੀ ਕੀ ਪੈਂਦਾ ਬਾਈ ਸਮਾਨ?
ਬਾਈ ਵਿੱਚ ਤਾਂ ਜਿਹੜੀਆਂ ਕੁਆਲਿਟੀ ਵਾਲੀਆਂ ਨੇ, ਅਦਰਕ ਦਾ ਪੇਸਟ ਹੋ ਗਿਆ, ਲਸਣ ਹੋ ਗਿਆ ਡਾਇਰੈਕਟ, ਠੀਕ ਹੈ ਨਾ, ਪਿਆਜ਼ ਦਾ ਪੇਸਟ ਹੋ ਗਿਆ, ਇਹ ਚੀਜ਼ਾਂ ਨੇ ਬਸ।
ਹੂੰ ਹਾਂ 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 ਹਾਂ। ਤੇ ਜਿਵੇਂ ਹੁਣ ਠੰਡ ਥੋੜੀ ਜਿਹੀ ਵੱਧ ਗਈ ਤਾਂ ਕੋਈ ਚੀਜ਼ ਫਰਕ ਪਿਆ ਹੁਣ?
ਫਰਕ ਨਾ ਫਾਰਮੂਲਾ ਲਿਆਂਦਾ ਬਾਈ ਆਪਾਂ ਨਵਾਂ ਕੱਢ ਕੇ ਸੱਪ ਸੱਪ ਜਿਹੜੀਆਂ ਤੈਨੂੰ ਚੀਜ਼ਾਂ ਦਿਖਾਉਣੇ ਆ ਬਾਈ।
ਨਵਾਂ ਫਾਰਮੂਲਾ, ਠੀਕ ਹੈ। ਹਾਂ, ਆਹ ਥਾਲ ਜੇ ਚ ਕੀ ਪਿਆ ਬਾਈ ਫੁੱਲ ਜੇ?
ਇਹ ਸਟਾਰ ਐਨੀ ਸੀਡ ਆ ਬਾਈ, ਇਹ ਫੁੱਲ ਕਹਿ ਜਾਂਦੇ ਆ ਇਹਨਾਂ ਨੂੰ।
ਇਹ ਕੀ ਹੁੰਦੇ ਆ ਬਾਈ? ਹਾਂ,
ਇਹ ਮਸਾਲਿਆਂ 'ਚ ਬਾਈ ਇਹ ਚੀਜ਼ਾਂ ਬਹੁਤ ਤਕੜੀਆਂ ਨੇ।
ਇਹ ਪੈਂਦੀਆਂ ਨੇ ਹੈ, ਠੀਕ ਆ।
ਹਾਂ, ਜਿਵੇਂ ਹੁਣ ਦਾਲ ਚੀਨੀ ਹੋ ਗਈ ਬਾਈ, ਤੈਨੂੰ ਦਿਖਾਉਣੇ ਆ
ਹਾਂ, ਆਹ ਸਪੈਦੇ ਜਿਹੇ ਦੇ ਪੱਤੇ ਕੀ ਰੱਖੀ ਖੜਾ, ਇਹ ਵੀ ਪਾਉਂਦੇ ਵਿੱਚ?
ਬਾਈ। ਸਪਾਈਦਰ ਦੇ ਪੱਤੇ ਨਹੀਂ ਇਹ, ਇਹ ਕੰਜਰ ਦਾ ਹੋਆ ਤੇਜ ਪੱਤਾ।
ਹਾਂ, ਅੱਛਾ, ਤੇਜ ਪੱਤਾ, ਮੈਂ ਕਿਹਾ ਕਿਤੇ ਸਪੈਦਾ ਵੀ ਪਾਉਣ ਲੱਗ ਗਏ।
ਲੈ ਸਮੈਲ ਲੈ ਫਿਰ ਤੂੰ ਮਸਾਲੇ ਦੀ, ਤੂੰ ਕਹਿੰਦਾ ਵੀ ਬਣਦਾ ਕਾਹਦਾ ਹੈਗੀ ਆ ਜਵਿੱਤਰੀ।
ਹਾਂ, ਮਸਾਲੇ ਦੀ ਸਮੈਲ ਬਹੁਤ। ਹਾਂ ਹਾਂ ਹਾਂ, ਜਵਿੱਤਰੀ ਆ ਇਹ।
ਹਾਂ, ਆਹ ਦੇਖ
ਬਾ ਇੱਥੇ ਦਿਖਾ ਮਸਾਲਾ, ਇਹ ਚੀਜ਼ 'ਚ ਦਿਖਾ ਕੀ ਆ ਇਹ।
ਕੋਤਕੂਰ ਦੇਖ, ਚੱਲ ਕੋਤਕੂਰ ਨਾ ਹੀ ਨਹੀਂ ਪਤਾ ਹੋਣਾ ਕਿਸੇ ਨੂੰ, ਪੰਸਾਰੀਆਂ ਅੱਧੇ ਪੰਸਾਰੀਆਂ ਨੂੰ ਵੀ ਯਾਦ ਹੋਣਾ ਵੀ ਕੋਤਕੂਰ ਹੁੰਦਾ ਕੀ ਆ।
ਅੱਛਾ, ਇਹ ਠੀਕ ਹੈ ਵੀ ਦੇਸੀ ਚੀਜ਼ਾਂ ਪੈਂਦੀਆਂ ਨੇ ਸਾਰੀਆਂ ਹੈ।
ਹਾਂ, ਮੈਂ ਕਹਿੰਦਾ ਬਾਈ
ਕਿੰਨੀਆਂ ਕੁ ਚੀਜ਼ਾਂ ਪੈਂਦੀਆਂ ਨੇ ਬਾਈ ਭੁੱਲਰ ਇਹ?
ਬਾਈ ਇਹ ਡੱਬੇ ਗਿਣ ਲਾ, ਤੈਨੂੰ ਪਤਾ ਲੱਗ ਜੂ ਵੀ ਮਸਾਲੇ ਕਿੰਨੇ ਨੇ।
ਹਾਂ, ਠੀਕ ਹੈ।
ਆਹ ਦਾਲ ਚੀਨੀ ਫੁੱਲ, ਇਹ ਆਪਾਂ ਸਾਫ ਤੇ ਖੜੇ ਮਸਾਲੇ ਪਾਉਣੇ ਆ।
ਆ ਮੇਥੀ ਐਮ ਡੀ ਐਚ ਦੀ ਪਾਉਂਦੇ ਹੋ ਹੈਂ?
ਤੇ ਨਾ ਆਪੇ ਤਾਂ ਉਹ ਐਮਰਜੈਂਸੀ ਲਿਆਂਦੀ ਆ ਬਾਈ ਮੇਥੀ, ਆਪਣੇ ਕੋਲੇ ਰਾਜਸਥਾਨੀ ਆਉਂਦਾ ਗੱਟਾ, ਉਹ ਮੁੰਡਾ ਵਿੱਚ ਬਿਮਾਰ ਹੋ ਗਿਆ, ਦੋ ਚਾਰ ਦਿਨ ਬੁਖਾਰ ਬਖੂਰ ਹੋ ਗਿਆ, ਉਹ ਰਾਜਸਥਾਨ ਦੀਆਂ ਦਾਲਾਂ ਲੈ ਕੇ ਆਉਂਦਾ, ਉਹ ਤੋਂ ਮੰਗਾਈ ਆ ਪਿਓਰ।
ਹਾਂ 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 ਹਾਂ, ਉਹ ਆਇਆ ਨਹੀਂ ਹੈ।
ਇਹ ਫਿਰ ਅਸੀਂ ਆਹ ਲਿਆਂਦੀ ਤਿੰਨ ਚਾਰ ਡੱਬੀਆਂ ਜੀਆਂ।
ਤੇ ਬਾਕੀ ਆ ਮਗਜ ਵਗੈਰਾ ਬਾਈ, ਬਦਾਮ ਵਗੈਰਾ ਤਾਂ ਆਪਾਂ ਬਹੁਤ ਵੀਡੀਓ 'ਚ ਦਿਖਾਏ ਨੇ ਪੈਂਦੇ ਆ।
ਹਾਂ ਹਾਂ,
ਤੇ ਆ ਜਿਹੜੇ ਹੋਰ ਮਸਾਲੇ ਨੇ?
ਪਰ ਉਹ ਆਏ ਆ ਅਗਲਾ ਕਹੇ ਇਹਦਾ ਦਿਖਾ ਦੇ ਤੈਨੂੰ, ਜਿਹੜਾ ਹੁਣ ਅੱਜ ਵਾਲਾ ਪੂਰ ਜਾਂਦਾ ਬਾਈ, ਇਹ ਇਹ ਚ ਬਦਾਮ ਤੇ ਮਗਜ ਜਾ ਨਹੀਂ ਰਹੇ।
ਹਾਂ ਹਾਂ, ਇਹ ਜਾਂਦੇ ਨਹੀਂ, ਅਗਲੇ ਦਾ ਆਰਡਰ ਆ।
ਹਾਂ, ਉਹ ਬਜ਼ੁਰਗ ਆ, ਉਹ ਬੰਦਾ ਕਹਿੰਦਾ ਵੀ ਬੜਾ ਹੋਣਾ ਪਾਇਓ ਵੀ ਸਾਦਾ ਖਾਣਾ ਮੈਂ
ਠੀਕ ਹੈ। ਹੁਣ ਆ ਹੋਰ ਮਸਾਲੇ ਕਿਹੜੇ ਕਿਹੜੇ ਨੇ ਇਹ?
ਬਾਈ ਯਾਰ। ਜਿਹੜਾ ਕਲ ਕਾਲੀ ਮਿਰਚ, ਹਰੀ ਮਿਰਚ, ਠੀਕ ਆ ਨਾ, ਦੇਖ ਬਾਈ,
ਹਾਂ ਹਾਂ ਹੂੰ,
ਠੀਕ ਆ, ਤੇ ਜਵੈਣ ਬਾਈ,
ਅਜਵਾਇਣ
ਠੀਕ ਆ, ਜੀਰਾ ਬਾਈ ਪਿਓਰ।
ਆ ਵੀ ਸਾਰਾ ਕੁਝ ਦੇਸੀ ਚੀਜ਼ਾਂ ਰਗੜ ਕੇ ਪਾਈਆਂ ਹੋਈਆਂ ਨੇ।
ਬਾਈ ਮਸਾਲੇ ਹੀ ਆਪਾਂ ਆਪਦਾ ਬਣਾਉਣੇ ਆ ਬਾਈ ਯਾਰ, ਰੌਲਾ ਤਾਂ ਇੱਥੇ ਆ, ਮਿਹਨਤ ਦਾ ਮੁੱਲ ਲੈਂਦੇ ਆ ਯਾਰ ਆਪਾਂ, ਆਪਾਂ ਕਿਉਂ ਗਲਤ ਖਵਾਵਾਂਗੇ।
ਹਾਂ ਹਾਂ ਹਾਂ,
ਲੈ ਠੀਕ ਹੈ ਨਾ?
ਸਹੀ ਗੱਲ ਆ ਨਾ। ਹੂੰ।
ਚੀਜ਼ ਕੱਲੀ ਕੱਲੀ ਪਾਵਾਂਗੇ, ਮੈਂ ਕਹਿੰਦਾ ਭਾਂਬੜ ਕੱਢ ਦਾਂਗੇ ਭਾਂਬੜ ਯਾਰ ਸਮਾਨ ਵਾਲੇ ਤਾਂ। ਲੈ ਬਾਈ ਦੇਖ ਲੈ, ਵਾਲ ਖਤਾਈ ਆ, ਇਹਨੂੰ ਵੀ ਵਾਲ ਖਤਾਈ ਕਹਿੰਦੇ ਆ ਫੁੱਲ।
ਬਾ ਇੱਕ ਤਰ੍ਹਾਂ ਦੇ ਉਹੀ ਬਣ ਗਿਆ ਇਹ ਆਪਣਾ ਬਾਸਮ ਵਾਲਾ ਕੰਮ ਹੀ ਹੈ।
ਹਾਂ ਹਾਂ, ਪਾਸਮ ਵਾਲਾ ਹੀ ਆ ਬਾਈ ਸਾਰਾ ਜਿੰਨਾ ਵੀ ਹੈਗਾ।
ਨਾਲੇ ਮੀਟ ਦਾ ਮੀਟ ਬਾਈ ਤਾਕਤ ਵੀ ਦਊਗਾ।
ਆ ਲੈ, ਆ ਤੇਰੀ ਭੈਣ ਆ ਸੁੰਡ।
ਸੁੰਡ ਨੇ ਇਹ। ਠੀਕ ਹੈ, ਠੀਕ ਹੈ।
ਚੀਜ਼ਾਂ ਜਾਂ ਮਸਾਲੇ ਬਾਈ ਯਾਰ, ਹੁਣ ਟਿਊਬਾਂ ਦਾ ਅਸੀਂ ਵੀ ਵੱਢਣ ਜਾਣਦੇ ਆ, ਉਹ ਵੀਹ ਪੱਚੀ ਰੁਪਈਆਂ ਦੀ ਟਿਊਬ ਜੀ ਹੁੰਦੀ ਆ ਪੇਸਟ ਵਾਲੀ, ਆਪਾਂ ਪਾਉਣੀ ਵੀ ਨਹੀਂ।
ਹੂੰ। ਹਾਂ, ਠੀਕ ਹੈ। ਤੇ ਬਾਕੀ ਭੁੱਲਰਾ ਜੇ ਕਿਸੇ ਨੇ ਮੰਗਾਉਣਾ ਤਾਂ ਵੀ ਕਿਵੇਂ ਸੰਪਰਕ ਕਰੇ ਬੰਦਾ?
ਜਾਈ ਜਾਂਦਾ ਬਾਈ ਡੇਲੀ। ਇੱਕ ਤਾਂ ਬਾਈ ਬੇਨਤੀ ਇਹ ਆ ਵੀ ਬਾਈ ਬਣਾ ਜਿਹਨੇ ਲੈਣਾ ਹੁੰਦਾ ਉਹ WhatsApp ਤੇ ਮੈਸੇਜ ਕਰਿਆ ਕਰੋ ਤੇ ਫੋਨ ਉਹੀ ਕਰਿਆ ਕਰੋ, ਹਨਾ।
ਹਾਂ ਹਾਂ, ਠੀਕ ਹੈ।
ਸਵਾਦ ਵਾਲੇ ਬਾਈ ਬਣਾ ਟਾਈਮ ਖਰਾਬ, ਕਿਉਂ ਸਾਡੇ ਕੋਲ ਵੀ ਕੰਮ ਵਾਲਾ ਟਾਈਮ ਹੈ।
ਹਾਂ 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 ਹਾਂ।
ਬਾਕੀ ਲੇਬਰ ਫੁੱਲਾਂ 'ਚ ਲੱਗੀ ਹੋਈ ਆ, ਕਦੇ ਫੁੱਲਾਂ ਕਨੀ ਵਗ ਜਾਣਾ, ਕਿਤੇ ਇੱਧਰ ਬਸ ਐਂ ਹੁੰਦਾ ਵੀ ਟਾਈਮ ਕੱਢ ਕੇ ਦਸ ਵਜੇ ਤੱਕ ਗਿਆਰਾਂ ਵਜੇ ਤੱਕ ਰੈਡੀ ਕਰਕੇ ਜਿਹਨੇ ਲੈਣਾ, ਹਨਾ।
ਵੀ ਫੋਨ ਉਹੀ ਲਾਉਣ ਜਿਹਨੇ ਲੈਣਾ ਹੈ।
ਕੋਈ ਉਸ ਵਾਲੀ ਗੱਲ ਨਹੀਂ। ਚੀਜ਼ ਤੁਹਾਨੂੰ ਦਿਖਾ ਦਿੰਦੇ ਆ ਬਾਈ, ਲੈ ਮਸਾਲਾ ਦੇਖ ਲਾ, ਇੱਕ ਘੰਟੇ 'ਚ ਜਮਾਂ ਠੰਡੀ ਅੱਗ ਤੇ ਤਿਆਰ ਹੋਣਾ ਬਾਈ ਇਹ।
ਠੀਕ ਆ ਬਾਈ, ਠੀਕ ਆ ਬਾਈ।
ਭੱਠੀ ਤੈਨੂੰ ਚੱਲਦੀ ਵੀ ਨਹੀਂ ਸੁਣਨੀ, ਇੰਨੀ ਠੰਡੀ ਅੱਗ ਤੇ ਮਸਾਲਾ ਤਿਆਰ ਕਰਦੇ ਆਪਾਂ।
ਲਓ ਬਾਈ, ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਬਾਈ ਭੁੱਲਰ ਦਾ, ਜਿਹਨੇ ਚਾਹੀਦਾ ਅਚਾਰ ਬੱਕਰੇ ਦਾ ਤਾਂ ਬਾਈ ਤੋਂ ਮੰਗਾ ਵੀ ਸਕਦਾ ਤੇ ਆਰਡਰ ਤੇ ਵੀ ਤਿਆਰ ਕਰਵਾ ਸਕਦਾ, ਹਨਾ ਬਾਈ?
ਤੇਲ ਦਿਖਾ ਬਾਈ ਸਰੋਂ ਦਾ ਵਿੱਚ, ਅਗਲਾ ਕਹਿੰਦਾ ਤੇਲ ਆ। ਹਾਂ।